ਨਹੀਂ, ਤੂੰ ਤੇ ਮੈਨੂੰ ਆਨੀ ਹਾਂ ਵੀ ਯਾਰ ਕਿ ਜੂਨ ਮਹੀਨਾ ਸਾਰਾ ਮੈਂ ਪਿੰਡ ਕੱਟ ਕੇ ਆਉਣਾ, ਉੱਥੇ ਛੁੱਟੀਆਂ ਕੱਟ ਕੇ ਆਉਣੀਆਂ, ਤੇ ਹੁਣ ਲੁੰਡੀ ਲਵਾਈ ਵਾਂਗੂ ਆ ਵੀ ਗਈ ਵਾਪਸ।
ਇੰਨੇ ਦਿਨ ਥੋੜੀ ਰਹਿਣਾ ਸੀ, ਮੇਰਾ ਮਗਰ ਵੀ ਧਿਆਨ ਰਹਿੰਦਾ ਨਾ।
ਮਗਰ ਸਾਲਾ ਕਿਹੜਾ ਧਿਆਨ ਰਹਿੰਦਾ ਤੇਰਾ? ਮਗਰ ਧਿਆਨ ਰਹਿੰਦਾ, ਇੱਥੇ ਜੰਗ ਲੱਗ ਗਈ ਮਗਰ? ਬਾਰਡਰ ਤੇ ਰਹਿੰਦੇ ਅਸੀਂ, ਗੋਲੀ ਚੱਲ ਗਈ ਮਗਰ? ਪਿੰਡ ਚਕਾਤਾ ਉਹਨਾਂ, ਟੈਂਕ ਚੜ੍ਹ ਆਏ ਇੱਥੇ। ਮਗਰ ਧਿਆਨ ਰਹਿੰਦਾ ਗੱਲਾਂ ਮਾਰਨ ਦੀ ਵੀ ਉੱਥੇ ਗਈ ਆ ਤੂੰ ਰਹਿ ਮਰ ਲੈ ਦਿਹਾੜੀ ਹੁਣ ਉੱਥੇ।
ਅੱਛਾ, ਤੇਰਾ ਇਰਾਦਾ ਮੈਂ ਪਿੰਡ ਰਵਾਂ, ਤੂੰ ਇੱਥੇ ਮੌਜਾਂ ਕਰੇ, ਹਨਾ?
ਆ ਆਹ ਬਿਮਾਰੀ ਬਸ, ਇਹੋ ਬਿਮਾਰੀ ਤੁਹਾਨੂੰ ਜਨਾਨੀਆਂ ਨੂੰ ਹੁੰਦੀ ਵੀ ਇਹ ਪਤਾ ਨਹੀਂ ਕਿਹੜੀਆਂ ਮਗਰੋਂ ਮੌਜਾਂ ਕਰਦੇ। ਕਿਹੜੀਆਂ ਮੌਜਾਂ ਕਰ ਲੈਣੀਆਂ ਅਸੀਂ? ਫੇਰੇ ਲੱਲਣੇ ਅਸੀਂ ਮਗਰੋਂ ਦਸਾਂ ਦਿਨਾਂ 'ਚ। ਇੱਥੇ ਰਹਿਣਾ ਮਰਨਾ ਅਸੀਂ, ਮੌਜਾਂ ਕਰ ਲੈਣੀਆਂ ਅਸੀਂ।
ਪਤਾ ਕਿੰਨੀ ਗਰਮੀ ਹੈ ਪਿੰਡ?
ਤੇ ਗਰਮੀ ਉੱਥੇ ਪਿੰਡ ਗਰਮੀ ਤੇ ਇੱਥੇ ਸਾਲਾ ਅਸੀਂ ਸਵਿਟਜ਼ਰਲੈਂਡ 'ਚ ਰਹਿੰਦੇ ਆਂ। ਬਰਫ ਵਾਲੀ ਗੁਫਾ 'ਚ ਘਰ ਆ ਸਾਡਾ, ਇੱਥੇ ਵੀ ਗਰਮੀ ਐ। ਐਵੇਂ ਮਾਰੀ ਜਾਨੀ, ਗਰਮੂ ਚੜਿਆ ਤੈਨੂੰ ਉੱਥੇ। ਅੱਛਾ, ਬ- ਫਿਰ ਸੂਟ ਕਾਹਤੋਂ ਇੰਨੇ ਸਵਾ ਖੜੇ? ਉੱਥੇ ਦਸ ਬਾਰਾਂ ਹਜ਼ਾਰ ਰੁਪਇਆ ਸੂਟਾਂ ਲਵਾਤਾ ਵੀ ਮੈਂ ਉੱਥੇ ਮਹੀਨਾ ਰਹਿਣਾ ਵਾ। ਉਹ ਕਾਹਤੋਂ ਗੁੱਲ ਲਵਾਇਆ ਜੇ ਰਹਿਣਾ ਨਹੀਂ ਉੱਥੇ? ਤੇ ਫਿਰ ਉੱਥੇ ਕੀ ਕੁੱਤੇ ਪੈ ਗਏ ਤੈਨੂੰ ਉੱਥੇ? ਭੌਂਦੀ ਵਾਰੀ ਮੋੜ ਆਈ ਉੱਥੋਂ।
ਤੇ ਸਾਰਾ ਜੂਨ ਮਹੀਨਾ ਥੋੜੀ ਇੱਥੇ ਮੈਂ ਕੱਟਣਾ।
ਆ ਸਾਰਾ ਨਾ ਉੱਥੇ ਜੂਨ ਮਹੀਨਾ ਕੱਟੀ, ਮੇਰੀ ਨਾ ਸਾਲੀ ਜੂਨ ਸੁਧਰਨ ਦਈਂ ਕਿਤੇ, ਇੱਥੇ ਲਹੂ ਪੀ ਮੇਰਾ।